ਤਕਰੀ ਸਾਡੇ ਕੋਲ ਤੁਹਾਨੂੰ ਪਤਾ ਇਹ ਕਲਾ ਨੌ ਦੇ ਵਿੱਚ 36 ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ 92 ਨੰਬਰ ਐਫ ਆਈ ਆਰ ਐਕਸਟਰਸ਼ਨ ਤੋਂ ਰਿਲੇਟਡ ਐਫ ਆਈ ਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ ਉਹਦੇ ਵਿੱਚ ਇੱਕ ਅਕਿਊਜ਼ਟ ਪਹਿਲਾਂ ਅਸੀਂ ਜਿਹੜਾ ਹੈਗਾ ਪੜ ਲਿਆ ਸੀ ਯੋਧਵੀ ਯੋਦਾ ਦਾ ਛੋਟੇ ਪੁੱਤਰ ਵੈਨ ਵਾਲਾ ਸੀ ਉਹਦੇ ਤੋਂ ਵੀ ਵੈਪਨ ਪਰਮਦ ਹੋਏ ਸੀ ਨਾ ਇਹ ਕਲਾ ਨੌ ਵਿੱਚ ਇੱਕ ਫਾਇਰਿੰਗ ਕੀਤੀ ਸੀਗੀ ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸ ਕੈਂਡੀਡੇਟ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਅਸੀਂ ਇਹਨਾਂ ਨੂੰ ਟਰੈਕ ਵੀ ਕਰੇ ਸੀ ਬੜੇ ਕਾਫੀ ਜਗ੍ਹਾ ਤੋਂ ਇਹ ਨਿਕਲ ਗਿਆ ਸੀ ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਰਦਾਤ ਕਰਨੀ ਨਹੀਂ ਆਣਾ ਤੇ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਜਿਹੜਾ ਹੈਗਾ ਨਾਕੇਬੰਦੀ ਪਲੇਸ ਕੀਤੀ ਹੋਈ ਸੀ ਇੱਥੇ ਨਾਕੇਬੰਦੀ ਸੀ ਤੇ ਇੱਥੇ ਇਹਨੇ ਆਣ ਕੇ ਪੁਲਿਸ ਪਾਰਟਿਸਿਪੇਸ਼ਨਿੰਗ ਕੀਤੀ ਕਿੰਨੇ ਪਰ ਦੇਖੋ ਇਹਦੇ ਚ ਬਾਕੀ ਸਾਰੀ ਸਟਰੀ ਅਸੀਂ ਐਸਰਟੇਨ ਕਰ ਰਹੇ ਹਾਂ ਐਜ਼ ਆਫ ਨਾਊ ਜਿਹੜਾ ਹੈਗਾ ਜਿਹੜਾ ਮੇਨ ਮਾਉਂਟਡ ਸੀ ਆ 92 ਨੰਬਰ ਦਾ ਹੈ ਜਿਹੜਾ ਹੈਗਾ ਕਲਾ ਕਲਾ ਨਾਲ ਇਹਦਾ ਨਾਮ ਵੀ ਮਸੀ ਹੈਗਾ ਆ ਵਿਲੇਜ ਅਟਾਰੀ ਕੁਮਨਕਲਾ ਦਾ ਰਹਿਣ ਵਾਲਾ ਹੈ ਐਂਡ ਇਹਦੇ ਤੋਂ ਇੱਕ ਵੈਪਨ ਵੀ ਫਾਮਦ ਹੋਇਆ ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਫਾਮਦ ਹੋਈ ਹੈ ਬਾਕੀ ਅਸੀਂ ਪੁਸ਼ੀਸ਼ ਕਰ ਰਹੇ ਹਾਂ ਕਿ ਵੀ ਇਹਦਾ ਕੀ ਤਾਂ ਦੇਖੋ ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ ਐਜ਼ ਆਫ ਨਾਊ ਜਿਹੜਾ ਜਿਹੜਾ ਸਾਡਾ ਆ ਸੀ ਕਿ ਕਿਉਂਕਿ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਪੁਲਿਸ ਪਾਰਟੀ ਨੇ ਫਾਇਲ ਕੀਤਾ ਸੀ। ਤੋਂ ਉਹ ਸਰ ਅੱਭੀ ਇਹ ਜੋ ਆਪਣਾ ਉਹ ਸਾਰੀ ਚੀਜ਼ਾਂ ਅੰਸ਼ੀ ਫੈਕਟਰ ਜਿਹੜਾ ਹੈਗਾ ਉਹ ਅਸਰਟੇਨ ਕਰਦੇ। ਦੇਖੋ ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੱਸ ਸਕਦੇ। ਸੋ ਫਾਇਰ ਕਿਨੇ ਕੀਤਾ ਗਿਆ ਸੀ ਉਹ? ਹਾਂ? ਕਿੱਥੇ ਨੇ ਫਾਇਰ? ਨਹੀਂ ਇਹ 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 ਦੇ ਵੱਲੋਂ ਜਿਹੜਾ ਇੱਕ ਫਾਇਰ ਕੀਤਾ ਗਿਆ ਸੀਗਾ ਉਹ ਉੱਥੇ ਜਿਹੜਾ ਹੈਗਾ ਜਿਹੜਾ ਨਹਿਰ ਦੇ ਨੇੜੇ ਉੱਥੇ ਬੱਜਿਆ ਸੀ। ਕੋਸੇ ਵੱਲੋਂ ਤਰੀਕੇ ਤੋਂ ਪੁਲਿਸ ਵੱਲੋਂ ਵੀ ਪੁਲਿਸ ਪੁਲਿਸ ਨੂੰ ਉਹਦੀ ਆਰਡ ਮਿਲੀ ਸੀ ਇਸ ਕਰਕੇ ਪੁਲਿਸ ਦਾ ਬਚਾਓ ਮੇਨ ਸਰ ਇਹ ਉਹਦੇ ਚੀ ਵਾਂਟਡ ਸੀ ਜਿਹੜਾ ਦੇਖੋ ਮੇਨ ਐਜ਼ ਆਫ ਨਾਓ ਦੇਖੋ ਬੜਾ ਹੀ ਜਲਦੀ ਹੋਗਾ ਕੁਝ ਚੀਜ਼ ਨੂੰ ਕਹਿਣਾ ਐਜ਼ ਆਫ ਨਾਓ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ ਇਹਨੂੰ ਅਜੀ ਮੈਡੀਕਲ ਅ ਅਸਿਸਟੈਂਸ ਲਈ ਭੇਜ ਜਾਏਗਾ ਬਾਕੀ ਚੀਜ਼ ਅਸੀਂ ਦੀ ਪੁੱਛਗਿੱਛ ਕਰਕੇ ਫਿਰ ਅੱਗੇ ਜੋ ਫੜਾ ਇਨਵੈਸਟੀਗੇਸ਼ਨ ਬੋਲੀ ਕਿਥੇ ਲੈ ਲੈ ਲੈਗ ਸ਼ਾਟ ਉਹਦੇ ਲੱਛ ਬੋਲੀ ਜੀ